ਆਪਾਂ ਕਹਾਵਤ ਪੜ੍ਹਦੇ ਹਾਂ, ਐਰਾ ਗੈਰਾ ਨੱਥੂ ਖੈਰਾ, ਪਰ ਨੱਥੂ ਖੈਰੇ ਦਾ ਰਿਓ- ਰੋਲ ਕੀ ਸੀ, ਇਹ ਸਾਨੂੰ ਉੱਕਾ ਹੀ ਨਹੀਂ ਪਤਾ। ਨੱਥੂ ਖੈਰਾ ਨੰਬਰਦਾਰ ਸੀ ਮੀਰਾਂ ਕੋਟ ਦਾ, ਤੇ ਮੀਰਾਂ ਕੋਟ ਦਾ ਹੀ ਸਰਦਾਰ ਮਹਿਤਾਬ ਸਿੰਘ ਸੀ, ਸਰਦਾਰ ਸੁੱਖਾ ਸਿੰਘ ਦਾ ਸਾਥੀ ਦੋਸਤ, ਜਿਹਨੇ ਮੱਸੇ ਰੰਗੜ ਦਾ ਸਿਰ ਲਾਹਿਆ ਸੀ। ਤੇ ਨੱਥੂ ਖੈਰੇ ਦੇ ਕੋਲ, ਕਿਉਂਕਿ ਉਹਦੀ ਯਾਰੀ ਬੜੀ ਗੂੜ੍ਹੀ ਸੀ, ਦੋਸਤੀ ਬੜੀ ਗੂੜ੍ਹੀ ਸੀ ਸਰਦਾਰ ਮਹਿਤਾਬ ਸਿੰਘ ਦੇ ਨਾਲ, ਤੇ ਮਹਿਤਾਬ ਸਿੰਘ ਜਾਂਦਾ ਜਾਂਦਾ ਆਪਣਾ ਸੱਤ ਕੁ ਸਾਲ ਦਾ ਪੁੱਤ ਨੱਥੂ ਖੈਰੇ ਦੇ ਘਰ ਦੇ ਵਿੱਚ ਛੱਡ ਗਿਆ, ਇਹ ਕਹਿ ਕੇ ਕਿ ਮੇਰਾ ਕੋਈ ਪਤਾ ਨਹੀਂ ਮੈਂ ਵਾਪਸ ਮੁੜਾਂ ਜਾਂ ਨਾ ਮੁੜਾਂ, ਤੇ ਇਹ ਪੁੱਤ ਦੀ ਤੂੰ ਲਾਜ ਰੱਖਣੀ ਹੈ, ਇਹ ਪੁੱਤ ਦੀ ਤੂੰ ਨਿਗਰਾਨੀ ਰੱਖਣੀ ਹੈ, ਕਹਿ ਕੇ ਆਪ ਘੋੜੇ ਤੇ ਚੜ੍ਹ ਗਿਆ। ਤੇ ਜਦੋਂ ਮੁਗਲ ਫੌਜਾਂ ਨੂੰ ਇਹ ਪਤਾ ਲੱਗਿਆ ਵੀ ਰਾਏ ਸਿੰਘ, ਮਹਿਤਾਬ ਸਿੰਘ ਦਾ ਪੁੱਤ, ਨੱਥੂ ਖੈਰੇ ਦੇ ਕੋਲ ਆਏ, ਤੇ ਮੀਰਾਂ ਕੋਟ ਦੇ ਉੱਪਰ ਚੜ੍ਹਾਈ ਹੋ ਗਈ, ਚੜ੍ਹਾਈ ਕੀਤੀ ਗਈ। ਤੇ ਇੱਥੇ ਸਰਦਾਰ ਨੱਥੂ ਖੈਰੇ ਨੇ ਭੱਜਣਾ ਠੀਕ ਸਮਝਿਆ ਵੀ ਪੁੱਤ ਨੂੰ ਬਚਾਉਣ ਵਾਸਤੇ, ਯਾਰੀ ਨਿਭਾਉਣ ਵਾਸਤੇ, ਆਪਣੀ ਯਾਰੀ ਦੀ ਖਾਤਰ ਨੱਥੂ ਖੈਰੇ ਦਾ ਸੀਰੀ, ਨੱਥੂ ਖੈਰੇ ਦਾ ਪੁੱਤ, ਨੱਥੂ ਖੈਰਾ ਆਪ ਸ਼ਹੀਦ ਹੋ ਗਏ। ਪਰ ਜਿਉਂਦਿਆਂ ਜੀ ਸਰਦਾਰ ਜਿਹੜਾ ਉਹਨਾਂ ਭਾਈ ਮਹਿਤਾਬ ਸਿੰਘ ਦਾ ਪੁੱਤ ਸੀ ਰਾਏ ਸਿੰਘ, ਉਹਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ। ਇਹ ਇਹ ਜਿਹੜੇ ਬੋਲ ਸਨ, ਇਹ ਬੋਲ ਉਸ ਮੌਕੇ ਜ਼ਾਲਮਾਂ ਦੇ ਬੋਲ ਸਨ, ਐਰਾ ਗੈਰਾ ਨੱਥੂ ਖੈਰਾ, ਵੀ ਨੱਥੂ ਖੈਰੇ ਨੇ ਆਪਣੀ ਜਾਨ ਐਰ ਗੈਰ ਦੇ ਵਿੱਚ ਹੀ ਗਵਾ ਲਈ। ਕਿੱਡੀ ਕੁ ਯਾਰੀ ਦੋਸਤੀ, ਪਰ ਉਸ ਮਿੱਤਰ ਤੋਂ ਪੁੱਛ ਕੇ ਵੇਖ ਜਿਹਦੇ ਨਾਲ ਉਹਨੇ ਮਿੱਤਰਤਾ ਨਿਭਾਈ।